ਕੋਟ ਬੁੱਢਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹਰੀਕੇ ਦੁਕਾਨਦਾਰਾਂ ਵੀਰਾਂ ਨੂੰ ਬੜੇ ਸਤਿਕਾਰਯੋਗ ਜੋ ਜਿਹੜੀ ਮੋਦੀ ਸਰਕਾਰ ਆ, ਉਹਦੀ ਨੀਤੀ ਕੀ ਆ? ਦੁਕਾਨਾਂ ਮੋਦੀ ਸਰਕਾਰ ਨਹੀਂ ਚਾਹੁੰਦੀ ਕਿ ਇਹ ਦੁਕਾਨਾਂ ਖੁੱਲੀਆਂ ਰਹਿਣ। ਉਹ ਚਾਹੁੰਦੀ ਆ ਇਹ ਦੁਕਾਨਾਂ ਦਾ ਸਮਾਨ, ਇਹ ਦੁਕਾਨਾਂ ਤੇ ਜੋ ਵੇਚ ਰਿਹਾ ਸੌਦਾ, ਦਾਨੀਆਂ ਤੇ ਬਾਨੀਆਂ ਕੁਛ ਚੰਦ ਘਰਾਣਿਆਂ ਨੂੰ ਮੌਲਾਂ ਵਿੱਚ ਤਬਦੀਲ ਕਰਕੇ ਤੇ ਦੁਕਾਨਾਂ ਨੂੰ ਜਿੰਦਰੇ ਲਾਏ ਜਾਣ ਪੱਕੇ ਤੌਰ ਤੇ। ਇਹ ਆ ਮੋਦੀ ਦੀ ਸਰਕਾਰ ਦੇ ਨਵੇਂ ਨਵੇਂ ਫਾਂਸੀ ਦੇ ਫੰਦੇ। ਹੁਣ ਵੀਰ, ਤੀਹ ਤਰੀਕ ਨੂੰ ਜਿਹੜਾ ਪੂਰਨ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਦੇ ਉੱਤੇ, ਰੋਡਾਂ ਦੇ ਉੱਤੇ ਉਤਰੋ।
ਮੈਸੇਜ ਆਇਆ ਕਿ ਕੱਲ ਨੂੰ ਪੰਜਾਬ ਬੰਦ ਦਾ ਸੱਦਾ ਵਾ, ਸੋ ਵੀਰ ਮੇਰੇ ਪੂਰਨ ਤੌਰ ਤੇ ਦੁਕਾਨਾਂ ਬੰਦ ਕਰਕੇ, ਕਾਰੋਬਾਰ ਬੰਦ ਕਰਕੇ ਉਸ ਡੱਲੇਵਾਲ ਸਾਹਿਬ ਦਾ ਸਹਿਯੋਗ ਕਰੀਏ, ਜੋ ਸਾਰੀਆਂ ਜਥੇਬੰਦੀਆਂ ਜਾਂ ਕਿਸੇ ਵੀ ਚੀਜ਼ ਤੋਂ ਉੱਪਰ ਉੱਠ ਕੇ ਚੌਂਤੀ ਦਿਨ ਹੋ ਗਏ ਜਿਹਨੇ ਅੱਜ ਬਿਲਕੁਲ ਅੰਨ ਦਾ ਤਿਆਗ ਕੀਤਾ, ਜੋ ਮਰਨ ਵਰਤ ਉੱਪਰ ਬੈਠਾ ਸਾਡੇ ਵਾਸਤੇ, ਜੋ ਹੱਕੀ ਮੰਗਾਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਮੰਨੀਆਂ ਹੀ ਸਰਕਾਰ ਨੇ, ਉਸ ਨੂੰ ਸਿਰਫ ਲਿਖਤੀ ਰੂਪ ਦੇ ਵਿੱਚ ਉਹ ਲਾਗੂ ਕਰਾਉਣਾ ਚਾਹੁੰਦਾ ਕਿ ਐਮਐਸਪੀ ਜਿਹੜੀ ਆ ਲਿਖਤੀ ਰੂਪ ਦੇ ਵਿੱਚ ਦੇ ਦਿਓ। ਸੋ ਇਸ ਕਰਕੇ ਅਸੀਂ ਉਸ ਯੋਧੇ ਦਾ ਤਕੜੇ ਹੋ ਕੇ ਜੀਂਦੇ ਜੀ ਉਹਦਾ ਸਾਥ ਦਈਏ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਖਨੌਰੀ ਮੋਰਚੇ, ਸ਼ੰਭੂ ਮੋਰਚੇ ਦੇ ਵਿੱਚ ਕਿਸਾਨ ਡਟੇ ਬੈਠੇ ਆ। ਕੱਲ ਨੂੰ ਤੀਹ ਤਰੀਕ ਨੂੰ ਪੰਜਾਬ ਬੰਦ ਆ। ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਕਿ ਉਹਦਾ ਸਾਥ ਦੇਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਤੇ ਵੱਧ ਤੋਂ ਵੱਧ ਸੜਕਾਂ ਤੇ ਉਤਰਨ। ਇਹ ਬੇਨਤੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਵੱਲੋਂ ਕੀਤੀ ਜਾਂਦੀ ਆ ਕਿ ਵੱਧ ਤੋਂ ਵੱਧ ਕੱਲ ਨੂੰ ਦੁਕਾਨਾਂ ਬੰਦ ਕਰਕੇ ਤੇ ਆਪਦੇ ਕਿੱਤੇ ਨੂੰ ਬਚਾਇਆ ਜਾਵੇ। ਮੈਂ ਸਾਹਿਬ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ।
ਜਿਹੜਾ ਤੀਹ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਤਿੰਨ ਵਜੇ ਤੱਕ ਮਜ਼ਦੂਰ ਮੋਰਚਾ ਗੈਰ ਰਾਜਨੀਤਿਕ ਮੋਰਚੇ ਦੇ ਸੱਦੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ। ਮੈਂ ਇਹ ਗੱਲ ਕਿਸਾਨਾਂ ਆਪਦੇ ਭਰਾਵਾਂ ਤੇ ਮਜ਼ਦੂਰਾਂ, ਦੁਕਾਨਦਾਰ, ਆੜ੍ਹਤੀਆਂ ਵਰਗ ਨੂੰ ਮੈਂ ਬੇਨਤੀ ਕਰਦਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਪੂਰੇ ਭਾਰਤ ਲੈਵਲ ਦੀ ਲੜਾਈ ਲੜ ਰਹੇ ਆ। ਅੱਜ ਤੇਤੀ ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ। ਜਿਹੜੀ ਰੋਟੀ ਸਵੇਰੇ ਖਾਧੀ ਦੁਪਹਿਰੇ ਨਾ ਮਿਲੇ ਤੇ ਪਰਿਵਾਰ ਨੂੰ ਮਾਰਨ ਤੱਕ ਜਾਂਦੇ ਆ। ਉਸ ਜਵਾਨ ਨੇ ਪੂਰੇ ਭਾਰਤ ਲੈਵਲ, ਵਰਲਡ ਲੈਵਲ ਦਾ ਜਿਹੜਾ ਵਾ ਉਹ ਮੋਰਚਾ ਲਾ ਕੇ ਬੈਠਾ। ਕਿਸਾਨੀ ਮਜ਼ਦੂਰੀ ਨੂੰ ਡੁੱਬਦਿਆਂ ਵੇਖ ਕੇ ਤਗੜੇ ਹੋ ਗਏ। ਸਵੇਰੇ ਤੀਹ ਤਰੀਕ ਨੂੰ ਪੰਜਾਬ ਬੰਦ ਆ, ਸਭ ਕਾਰੋਬਾਰ ਨੂੰ ਠੱਪ ਕਰਕੇ ਤਗੜੇ ਹੋ ਗਏ ਸਵੇਰੇ ਸੜਕਾਂ ਤੇ ਉਤਰੋ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਿਓ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤਨ ਤੇ ਬੈਠੇ ਆ। ਉਹ ਸਾਡੇ ਕਿਸਾਨਾਂ ਲਈ ਇਕੱਲਿਆਂ ਲਈ ਨਹੀਂ, ਸਾਰੀ ਮਨੁੱਖਤਾ ਲਈ ਬੈਠੇ ਆ, ਜੋ ਵੀ ਇਹ ਦੋ ਟਾਈਮ ਦੀ ਰੋਟੀ ਖਾਂਦਾ ਵਾ, ਕਿਉਂਕਿ ਅੱਜ ਉਹਨਾਂ ਨੂੰ ਚੌਂਤੀ ਦਿਨ ਹੋ ਚੁੱਕੇ ਆ। ਇਸ ਕਰਕੇ ਹਰੇਕ ਮਾਈ ਭਾਈ ਨੂੰ ਅਪੀਲ ਕਰਦੇ ਆ, ਕੱਲ ਨੂੰ ਤੀਹ ਤਰੀਕ ਨੂੰ ਦਿਨ ਸੋਮਵਾਰ ਜੋ ਪੰਜਾਬ ਬੰਦ ਦਾ ਦੋਨਾਂ ਫੋਰਮਾਂ ਵੱਲੋਂ ਸੱਦਾ ਦਿੱਤਾ ਗਿਆ ਵਾ, ਉਹ ਤੇ ਅਸਰ ਕੀਤਾ ਜਾਵੇ। ਵੱਧ ਤੋਂ ਵੱਧ ਜਿੰਨੀ ਵੀ ਸੰਗਤ ਹੋ ਸਕੇ ਇਸ ਸਹਿਯੋਗ ਦੇਵੇ ਸਾਡਾ, ਜੋ ਕਿ ਸਰਕਾਰਾਂ ਨੂੰ ਪਤਾ ਲੱਗ ਸਕੇ ਵੀ ਠੀਕ ਪੰਜਾਬ ਦੇ ਵਿੱਚ ਕੋਈ ਸਿੱਖ ਨਾਂ ਦੀ ਚੀਜ਼ ਹੈ।
ਅੱਜ ਹੀ ਅਸੀਂ ਤੀਹ ਦਸੰਬਰ ਨੂੰ ਜੋ ਬੰਦ ਦਾ ਸੱਦਾ ਦਿੱਤਾ ਗਿਆ ਹੈ ਖਨੌਰੀ ਬਾਰਡਰ ਤੋਂ ਔਰ ਸਿੰਘੂ ਬਾਰਡਰ ਤੋਂ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੋ ਅੱਜ ਤੋਂ ਤੇਰਾਂ ਫਰਵਰੀ ਤੋਂ ਲਗਾਤਾਰ ਉੱਥੇ ਅੰਦੋਲਨ ਲੜ ਰਹੇ ਆ ਤੇ ਅੱਜ ਉਹਨਾਂ ਨੂੰ ਚੌਂਤੀ ਦਿਨ ਹੋ ਗਏ ਆ ਜਿਹੜੇ ਭੁੱਖ ਹੜਤਾਲ ਤੇ ਬੈਠੇ ਹਨ, ਅਤੇ ਉਹਨਾਂ ਨੇ ਸਾਨੂੰ ਤੀਹ ਦਸੰਬਰ ਦੀ ਜੋ ਤਰੀਕ ਦਿੱਤੀ ਗਈ ਸੀ, ਪੂਰਨ ਪੰਜਾਬ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਸੀ, ਤੇ ਉਹ ਅੱਜ ਬੰਦ ਦੇ ਸੱਦੇ ਨੂੰ ਕਾਮਯਾਬ ਕਰਾਉਣ ਵਾਸਤੇ ਅਸੀਂ ਹਰ ਇੱਕ ਵੀਰ ਅੱਗੇ, ਭਰਾ ਅੱਗੇ ਬੇਨਤੀ ਕਰਨਾ ਹੈ, ਹਰ ਇੱਕ ਦੁਕਾਨਦਾਰਾਂ ਨੂੰ, ਵੀਰਾਂ ਨੂੰ ਬੇਨਤੀ ਕਰਨਾ ਹੈ ਵੀ ਐਡਾ ਤਕੜਾ ਅੰਦੋਲਨ ਖੜਾ ਕੀਤਾ ਹੈ ਔਰ ਇਹ ਅੰਦੋਲਨ ਅੱਜ ਸਿਖਰਾਂ ਦੇ ਉੱਤੇ ਆ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠੇ ਆ। ਤੇ ਆਓ ਸਾਰੇ ਵੀਰ ਆਪਾਂ ਉਸ ਤਕੜੇ ਹੋ ਕੇ ਉਹਨਾਂ ਦਾ ਸਾਥ ਦਈਏ, ਇਸ ਬੰਦ ਨੂੰ ਕਾਮਯਾਬ ਕਰੀਏ ਤੇ ਤਕੜਾ ਸੰਘਰਸ਼ ਵਿੱਢਿਆ ਜਿਹੜਾ ਇਹਨੂੰ ਸਿਰੇ ਲਾਈਏ ਤੇ ਸਰਕਾਰ ਨੂੰ ਝੁਕਾ ਕੇ ਆਪਣੀਆਂ ਮੰਗਾਂ ਮਨਾ ਕੇ।
ਇਹ ਜੋ ਤੇਰਾਂ ਫਰਵਰੀ ਤੋਂ ਲੈ ਕੇ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਵੱਲੋਂ ਸਾਂਝੇ ਤੌਰ ਤੇ ਦਿੱਲੀ ਨੂੰ ਰਵਾਨਾ ਹੋਏ ਸੀਗੇ, ਉਹ ਸਾਨੂੰ ਹਰਿਆਣੇ ਦੇ ਬਾਰਡਰਾਂ ਤੇ ਰੋਕਿਆ ਗਿਆ, ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ। ਉੱਥੇ ਲੰਮਾ ਸਮਾਂ ਅਸੀਂ ਸਰਕਾਰ ਨਾਲ ਜਿੱਦ ਕੀਤੀ ਅੱਗੇ ਜਾਣ ਦੀ, ਪਰ ਸਰਕਾਰ ਨੇ ਅਥਰੂ ਗੈਸ ਸੁੱਟ ਕੇ ਸਾਨੂੰ ਅੱਗੇ ਨਹੀਂ ਜਾਣ ਦਿੱਤਾ। ਅਖੀਰ ਸਾਡੇ ਸੀਨੀਅਰ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਮਾੜੀਆਂ ਨੀਤੀਆਂ ਸਰਕਾਰਾਂ ਦੀ ਕਰਕੇ ਮਰਨ ਵਰਤ ਰੱਖ ਲਿਆ। ਅੱਜ ਚੌਥੀਆਂ ਦਿਨ ਚੱਲ ਰਿਹਾ ਮਰਨ ਵਰਤ ਦਾ। ਅਸੀਂ ਉਸ ਮੁੱਦੇ ਸਾਨੂੰ ਉੱਥੋਂ ਹੁਕਮ ਹੋਇਆ ਵੀ ਤੀਹ ਤਰੀਕ ਦਾ ਪੂਰਾ ਪੰਜਾਬ ਬੰਦ, ਸੜਕਾਂ ਜਾਮ। ਉਸ ਵਾਸਤੇ ਅੱਜ ਅਸੀਂ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ, ਕਸਬਿਆਂ ਜਾ ਕੇ, ਘਰ ਘਰ ਜਾ ਕੇ, ਦੁਕਾਨਾਂ ਤੇ ਰਿਕੁਐਸਟ ਕਰ ਰਹੇ, ਬੇਨਤੀ ਕਰ ਰਹੇ ਹਾਂ ਵੀ ਕੱਲ ਨੂੰ ਇੱਕੋ ਜ਼ਿੰਦਗੀ ਦਾਅ ਤੇ ਲਾ ਕੇ ਬੈਠਾ, ਉਹਦਾ ਸਮਰਥਨ ਕਰੀਏ, ਦੁਕਾਨਾਂ ਬੰਦ ਕਰੀਏ, ਰੋਡਵੇ ਬੰਦ ਕਰੀਏ, ਜੋ ਕੁਝ ਵੀ ਦਾਰੇ ਚੱਲਣ ਵਾਲੇ ਆ ਸਾਰੇ ਬੰਦ ਕਰਕੇ ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ ਔਰ ਜਥੇਬੰਦੀਆਂ ਦਾ ਸਾਥ ਦਈਏ। ਧੰਨਵਾਦ।
ਜੀ ਤੁਹਾਡਾ?
ਕਾਬਲ ਸਿੰਘ ਹਰੀਕੇ ਪੱਤਨ, ਦੁਕਾਨਦਾਰ ਹਾਂ ਜੀ। ਅਸੀਂ
ਅੱਜ ਕੀ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਜਿਵੇਂ ਭਾਰਤ ਬੰਦ ਕਾਲ ਹੈ ਕੱਲ?
ਅਸੀਂ ਅਸੀਂ ਵਿਸ਼ਵਾਸ ਦਿਵਾਉਂਦੇ ਆਪਦੀ ਯੂਨੀਅਨ ਵੱਲੋਂ, ਆਪਦੇ ਦੁਕਾਨਦਾਰਾਂ ਵੱਲੋਂ ਕਿ ਅਸੀਂ ਕੱਲ ਨੂੰ ਬਿਲਕੁਲ ਪੂਰਨ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੀਹ ਤਰੀਕ ਨੂੰ ਬਿਲਕੁਲ ਸਾਰਾ ਬਾਜ਼ਾਰ ਬੰਦ ਕਰਾਂਗੇ, ਕਿਸੇ ਚੀਜ਼ ਦੀ।